ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀਆਂ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਿਓ। ਇਹ ਬਰਬਰੀ ਜੂਟ ਦੇ ਵਿੱਚ ਆਣਗੇ, ਡਿਜੀਟਲ ਪ੍ਰਿੰਟ ਰਹੂਗਾ, 2250 ਰੁਪਏ ਦਾ ਰੇਟ ਰਹੂਗਾ, 5 ਮੀਟਰ ਆਲ ਓਵਰ fabric ਰਹੂਗਾ। ਬਰਬਰੀ ਜੂਟ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਪ੍ਰਿੰਟ ਤੇ ਕਲਰ ਇਹਦੇ ਵਿੱਚ ਬਹੁਤ ਹੀ ਲਾਜਵਾਬ ਨੇ, ਬਹੁਤ ਸੋਹਣੇ ਕਲਰ ਤੇ ਪ੍ਰਿੰਟ ਹੈਗੇ ਆ ਇਹਦੇ ਵਿੱਚ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ ਆ, ਪੇਮੈਂਟ ਹੈ ਜਿਹੜੀ ਉਹ ਆਨਲਾਈਨ ਰਹੂਗੀ। ਬਟਰ ਡੋਬੀ ਕਾਟਨ ਦੇ ਵਿੱਚ ਆਊ ਇਹ, ਡਿਜ਼ਾਈਨਰ ਜੀ ਇਹਦੀ ਬਾਟਮ ਰਹੂਗੀ। ਰੇਟ ਆਪਾਂ ਲਿਖਿਆ ਹੋਇਆ, ਨਾਲ ਦੀ ਨਾਲ ਤੁਸੀਂ ਵੇਖ ਲਿਓ। ਲਖਨਊ ਵਰਕ ਦੇ ਵਿੱਚ ਆਊਗਾ ਇਹ, ਲਖਨਊ ਕਾਟਨ ਸੂਟ ਰਹਿਣਗੇ, ਫਰੰਟ ਫੁੱਲ ਐਮਬ੍ਰਾਇਡਰੀ ਵਾਲਾ ਰਹੂਗਾ, ਕਾਟਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਇਹ ਫੁੱਲ ਸੂਟ ਆ ਜਿਹੜਾ ਜੁੜਿਆ ਹੋਇਆ ਹੋਊਗਾ, ਇਹਦੇ ਨਾਲ ਬਾਟਮ ਵੀ ਇਸੇ ਤਰ੍ਹਾਂ ਹੀ ਅਟੈਚ ਹੋਊਗੀ ਤੇ ਦੁਪੱਟਾ ਵੀ ਨਾਲ ਹੀ ਅਟੈਚ ਹੋਊਗਾ। ਬੜੀ ਪਿਆਰੀ ਲੁੱਕ ਦੇ ਵਿੱਚ ਬਹੁਤ ਸੋਹਣੇ ਸਮਰਿਸ਼ ਕਲਰ ਹੈ ਇਹ, ਗਰਮੀਆਂ ਵਿੱਚ ਪਹਿਨਣ ਵਾਲੇ ਬੜੀ ਪਿਆਰੇ ਘੈਂਟ ਕਲਰ ਹੈ। ਸੌਫਟ ਕਾਟਨ ਦੇ ਵਿੱਚ ਰਹਿਣਗੇ ਇਹ, ਪ੍ਰਿੰਟਡ ਸ਼ਰਟ ਰਹੂਗੀ, ਬਾਟਮ ਰਹੇਗੀ ਪ੍ਰਿੰਟਡ, ਦੁਪੱਟਾ ਵੀ ਪ੍ਰਿੰਟਡ ਹੀ ਰਹੂਗਾ, ਕਾਟਨ ਦਾ ਹੀ ਦੁਪੱਟਾ ਰਹੂਗਾ, ਕਾਟਨ ਦੀ ਹੀ ਬਾਟਮ ਰਹੇਗੀ, ਨੈਕ ਦੇ ਉੱਪਰ ਐਮਬ੍ਰਾਇਡਰੀ ਹੋਊਗੀ। ਕਲਰ ਇਹਦੇ ਵਿੱਚ ਵੀ ਬਹੁਤ ਹੀ ਸੋਹਣੇ ਆ, ਚਾਰ ਪੰਜ ਕਲਰ ਇਹਦੇ ਵਿੱਚ ਹੈਗੇ ਆ। ਇਹਦਾ ਰੇਟ ਰਹੂਗਾ 1199 ਰੁਪਏ। ਲੀਲਨ ਕਾਟਨ ਦੇ ਵਿੱਚ ਆ ਗਿਆ, ਲੀਲਨ ਐਮਬ੍ਰਾਇਡਰੀ ਵਾਲਾ ਦੁਪੱਟਾ ਤੇ ਸ਼ਰਟ ਰਹੇਗੀ, ਬਾਟਮ ਇਹਦੇ ਨਾਲ ਕਾਟਨ ਦੀ ਹੋਏਗੀ, premium ਕੁਆਲਿਟੀ ਹੋਊਗੀ। 1550 ਰੁਪਏ ਇਹਨਾਂ ਦਾ ਰੇਟ ਹੋਊਗਾ। ਬਹੁਤ ਸਾਰੀਆਂ ਨਵੇਂ ਨਵੇਂ ਕਲੈਕਸ਼ਨ ਆਪਾਂ ਤੁਹਾਡੇ ਲਈ ਹਰ ਰੋਜ਼ ਲੈ ਕੇ ਆਉਂਦੇ ਹਾਂ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਵੀ ਕਾਟਨ ਖਾਦੀ ਦੇ ਵਿੱਚ ਰਹੂਗਾ, ਦੁਪੱਟਾ ਤੇ ਬਾਟਮ ਹੈ ਜਿਹੜੀ ਕਾਟਨ ਦੀ ਰਹੇਗੀ, ਸ਼ਰਟ ਖਾਦੀ ਕਾਟਨ ਦੇ ਵਿੱਚ ਆਏਗੀ, ਨੈਕ ਬਣੀ ਹੋਈ ਹੈ ਇਹਦੀ। ਲੀਲਨ ਐਮਬ੍ਰਾਇਡਰੀ ਵਾਲੀ ਸ਼ਰਟ ਰਹੇਗੀ ਤੇ ਦੁਪੱਟਾ ਵੀ ਐਮਬ੍ਰਾਇਡਰੀ ਵਾਲਾ ਰਹੂਗਾ, ਬਾਟਮ ਮਲਾਈ ਸਿਲਕ ਦੇ ਵਿੱਚ ਆਊਗੀ। 1550 ਰੁਪਏ ਇਹਨਾਂ ਦਾ ਵੀ ਰੇਟ ਹੋਊਗਾ। 2150 ਰੁਪਏ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਨੈਕ ਰਹੂਗੀ, ਦੁਪੱਟਾ ਵੀ ਪਿਓਰ ਕਾਟਨ ਦੇ ਵਿੱਚ ਆਊਗਾ, ਬਾਟਮ ਵੀ ਕਾਟਨ ਦੀ ਰਹੂਗੀ, ਪ੍ਰਿੰਟਡ ਲਾਈਨਿੰਗ ਵਾਲੀ ਪ੍ਰਿੰਟ ਇਹਦੇ ਵਿੱਚ ਹੋਈ ਹੋਈ ਹੈ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ, ਦੋ ਕਲਰ ਹੈ, ਦੋਨੋਂ ਹੀ ਕਲਰ ਲਾਜਵਾਬ ਨੇ, ਬਹੁਤ ਜ਼ਿਆਦਾ ਸੋਹਣੇ ਨੇ। ਪਿਓਰ ਕਰੇਪ ਦੇ ਵਿੱਚ ਬਾਂਧਨੀ ਪ੍ਰਿੰਟ ਦੇ ਵਿੱਚ ਆਊਗਾ, ਐਮਬ੍ਰਾਇਡਰੀ ਕੀਤੀ ਹੋਈ ਨੈਕ ਦੇ ਉੱਪਰ, ਦੁਪੱਟਾ ਵੀ ਪਿਓਰ ਸ਼ਿਫੋਨ ਦਾ ਰਹੇਗਾ। ਇਹਦੇ ਨਾਲ ਸਮੋਸਾ ਲੈਸ ਮਿਲੇਗੀ ਦੁਪੱਟੇ ਦੇ ਉੱਪਰ, ਬਾਟਮ ਸ਼ੈਂਟੂਨ ਦੀ ਆਊਗੀ, ਰੇਟ ਹੋਊਗਾ ਇਹਦਾ 2000 ਰੁਪਏ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ ਆਪਣਾ ਆਰਡਰ ਬੁੱਕ ਕਰ ਲਿਓ। ਕਾਟਨ ਦੇ ਵਿੱਚ ਰਹੂਗੀ, ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਦੁਪੱਟਾ ਪਿਓਰ ਸ਼ਿਫੋਨ ਦੇ ਵਿੱਚ ਆਊਗਾ, ਬਾਟਮ ਕਾਟਨ ਦੀ ਰਹੇਗੀ। 1450 ਰੁਪਏ ਇਹਨਾਂ ਦਾ ਰੇਟ ਹੋਊਗਾ। ਕਲਰ ਇਹਦੇ ਵਿੱਚ ਦੋ ਹੈਗੇ ਆ, ਬਲੈਕ ਤੇ ਵਾਈਟ, ਆਫ ਵਾਈਟ ਕਲਰ ਰਹੂਗਾ।
ਪਿਓਰ ਕਾਟਨ ਦੇ ਵਿੱਚ ਸ਼ਰਟ ਐਮਬ੍ਰਾਇਡਰੀ ਵਾਲੀ ਰਹੂਗੀ, ਸ਼ਿਫੋਨ ਦਾ ਹੈਂਡ ਪੇਂਟਡ ਦੁਪੱਟਾ ਰਹੂਗਾ, ਕਾਟਨ ਦੀ ਹੈਂਡ ਪੇਂਟਡ ਬਾਟਮ ਰਹੇਗੀ। ਇਹਦੇ ਨਾਲ ਹੈਂਡ ਪੇਂਟ ਦੇ ਵਿੱਚ ਆਊਗਾ, ਨੈਕ ਦੇ ਉੱਪਰ ਐਮਬ੍ਰਾਇਡਰੀ ਕੀਤੀ ਹੋਈ ਆ, ਪਰਲ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਬਰਬਰੀ ਚੈੱਕ ਦੇ ਵਿੱਚ ਇਹ ਵਾਲੀ ਇੱਕ ਹੋਰ ਆਈਟਮ ਆ ਗਈ, ਹੋਰ ਸੂਟ ਆਪਣੇ ਕੋਲੇ। ਡਿਜੀਟਲ ਪ੍ਰਿੰਟ ਰਹੂ, ਬੜੀ ਪਿਆਰੀ ਨੈਕ ਬਣੀ ਹੋਈ ਹੈ, ਬਾਟਮ ਵੀ ਡਿਜ਼ਾਈਨਰ ਹੋਊਗੀ, ਦੁਪੱਟਾ ਇਹਦਾ ਮਸਲੀਨ ਦੇ ਵਿੱਚ ਰਹੂਗਾ। ਚਾਰ ਕਲਰ ਇਹਦੇ ਵਿੱਚ ਹੈਗੇ ਆ। ਇਹ ਵੀ ਬਰਬਰੀ ਪ੍ਰਿੰਟ ਰਹਿਣਗੇ, ਹੈਂਡ ਐਮਬ੍ਰਾਇਡਰੀ ਰਹੂਗੀ ਫੁੱਲ ਫਰੰਟ ਦੇ ਉੱਪਰ ਸ਼ਰਟ ਤੇ, ਮਸਲੀਨ ਦੀ ਪਲੇਨ ਬਾਟਮ ਰਹੇਗੀ ਤੇ ਦੁਪੱਟਾ ਪਿਓਰ ਬਰਬਰੀ ਦੇ ਵਿੱਚ ਹੀ ਹੋਊਗਾ। 1550 ਰੁਪਏ ਦੇ ਵਿੱਚ ਪਿਓਰ ਸ਼ਰਟ ਰਹੂਗੀ ਕਾਟਨ ਦੇ ਵਿੱਚ, ਪ੍ਰਿੰਟਡ ਆਰੀ ਦੀ ਐਮਬ੍ਰਾਇਡਰੀ ਰਹੂਗੀ ਫਰੰਟ ਦੇ ਉੱਪਰ, ਬਾਟਮ ਪਿਓਰ ਕਾਟਨ ਚ ਆਊਗੀ ਪਲੇਨ, ਦੁਪੱਟਾ ਮਸਲੀਨ ਦੇ ਵਿੱਚ ਰਹੂਗਾ। 100% ਪਿਓਰ ਕਾਟਨ ਦੇ ਵਿੱਚ self lining, all over 5 metre fabric ਰਹੂਗਾ, ਪ੍ਰਿੰਟਡ ਸੂਟ ਰਹੂਗਾ, ਦੁਪੱਟਾ ਸੌਫਟ ਮਸਲੀਨ ਦੇ ਵਿੱਚ ਰਹੂਗਾ, no need of lining, lining ਦੀ ਇਹਦੇ ਵਿੱਚ ਨੀਡ ਨਹੀਂ ਹੈਗੀ। ਬੜੀ ਪਿਆਰੀ ਲੁੱਕ ਦੇ ਵਿੱਚ ਪ੍ਰਿੰਟ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ, ਘੈਂਟ ਜਿਹੀ ਲੁੱਕ ਦੇ ਵਿੱਚ ਬੜੀ ਪਿਆਰੇ। 1490 ਰੁਪਏ ਰੇਟ ਰਹੂਗਾ, ਬਹੁਤ ਹੀ ਘੱਟ ਰੇਟ ਦੇ ਵਿੱਚ, ਸਿਰਫ ਤੇ ਸਿਰਫ 1490 ਰੁਪਿਆਂ ਦੇ ਵਿੱਚ ਪਿਓਰ ਕਾਟਨ ਦੇ ਵਿੱਚ fabric ਰਹੂਗਾ। ਕਲਰ ਇਹਦੇ ਵਿੱਚ 4-5 ਹੈਗੇ ਆ। ਸ਼ਰਟ ਪਿਓਰ ਕਾਟਨ ਦੀ ਰਹੂਗੀ, ਡਿਜ਼ਾਈਨ ਕੀਤੀ ਹੋਈ ਲੈਸਸ ਦੇ ਨਾਲ full shirt, bottom pure cotton ਦੀ, ਦੁਪੱਟਾ ਵੀ ਮਸਲੀਨ ਦਾ ਹੀ ਰਹੂਗਾ। 1550 ਰੁਪਏ ਇਹਨਾਂ ਦਾ ਰੇਟ ਹੋਊਗਾ। ਪਿਓਰ ਲੀਲਨ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟਡ ਸ਼ਰਟ ਹੋਊਗੀ, ਹੈਂਡ ਵਰਕ ਹਾਈਲਾਈਟ ਕੀਤਾ ਹੋਇਆ, ਲੈਸਸ ਦਾ ਕੰਮ ਆਊਗਾ, ਕਾਟਨ ਦੀ ਬਾਟਮ ਰਹੇਗੀ ਤੇ ਮਲ ਕਾਟਨ ਦਾ ਹੀ ਦੁਪੱਟਾ ਰਹੇਗਾ। ਇਹ ਵੀ ਮਲ ਕਾਟਨ ਦੇ ਵਿੱਚ ਸ਼ਰਟ ਰਹੂਗੀ, ਐਮਬ੍ਰਾਇਡਰੀ ਰਹੂਗੀ ਫੁੱਲ ਸੂਟ ਦੇ ਉੱਪਰ ਤੇ ਦੁਪੱਟੇ ਦੇ ਉੱਪਰ। ਪਿਓਰ ਮਲ ਕਾਟਨ ਦੇ ਵਿੱਚ ਇਹ ਸੂਟ ਰਹੂਗਾ। ਸੈਂਟਰ ਪੈਨਲ ਇਹਦਾ ਲੀਲਨ ਦੇ ਵਿੱਚ ਬਣਿਆ ਹੋਇਆ ਤੇ ਨਾਲ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ, ਬੜੀ ਪਿਆਰੀ ਲੁੱਕ ਦੇ ਵਿੱਚ ਸੂਟ ਹੈਗੇ ਆ। ਮਲ ਕਾਟਨ ਦਾ ਇਹਦੇ ਨਾਲ ਦੁਪੱਟਾ ਰਹੇਗਾ, ਲੈਸਸ ਨਾਲ ਡਿਜ਼ਾਈਨ ਕੀਤਾ ਹੋਇਆ ਤੇ ਪੈਚ ਵਰਕ ਦਾ ਕੰਮ ਕੀਤਾ ਹੋਇਆ। ਵਿਸਕੋਸ ਜਾਰਜਟ ਦੇ ਵਿੱਚ ਆ ਗਿਆ ਇਹ, ਐਮਬ੍ਰਾਇਡਰੀ ਵਾਲਾ ਸੂਟ ਰਹੂਗਾ। ਫੁੱਲ ਸ਼ਰਟ ਦੇ ਉੱਪਰ ਆਰੀ ਵਰਕ ਕੀਤਾ ਹੋਇਆ, ਬਾਟਮ ਵਿਸਕੋਸ ਕਰੇਪ ਦੀ ਮਿਲੇਗੀ। ਇਹ ਫੁੱਲ ਪਿਕਚਰ ਹੈ ਸੂਟ ਦੀ। ਦੁਪੱਟਾ ਜਾਰਜਟ ਦੇ ਵਿੱਚ ਰਹੂਗਾ। 2750 ਰੁਪਏ ਦੇ ਵਿੱਚ ਇਹ ਲੀਲਨ ਦੀ ਸ਼ਰਟ ਰਹੇਗੀ, ਪ੍ਰਿੰਟਡ, ਘੇਰਾ ਤੇ ਨੈਕ ਐਮਬ੍ਰਾਇਡਰੀ ਵਾਲਾ ਰਹੂਗਾ, ਕਾਟਨ ਦੀ ਬਾਟਮ ਆਏਗੀ। ਲੀਲਨ ਦੇ ਵਿੱਚ ਹੀ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹੂਗਾ ਐਮਬ੍ਰਾਇਡਰੀ ਵਾਲਾ। ਫੋਰ ਸਾਈਡ ਤੇ ਦੁਪੱਟੇ ਦੇ ਐਮਬ੍ਰਾਇਡਰੀ ਰਹੂਗੀ ਇਸ ਤਰ੍ਹਾਂ। ਕਲਰ ਇਹਦੇ ਵਿੱਚ ਬੜੇ ਪਿਆਰੇ ਨੇ, ਤਿੰਨ ਕਲਰ ਹੈ। ਪਿਓਰ ਕਾਟਨ ਦੇ ਵਿੱਚ ਆ ਗਿਆ, ਐਮਬ੍ਰਾਇਡਰੀ ਵਾਲੀ ਸ਼ਰਟ ਰਹੇਗੀ, ਬਾਟਮ ਵੀ ਇਹਦੀ ਡਿਜ਼ਾਈਨਰ ਬਣੀ ਹੋਈ ਐਮਬ੍ਰਾਇਡਰੀ ਵਾਲੀ ਤੇ ਲੈਸਸ ਨਾਲ ਡਿਜ਼ਾਈਨ ਕੀਤੀ ਹੋਈ ਹੈ। ਦੁਪੱਟਾ ਪਿਓਰ ਬੈਂਬਰ ਦੇ ਵਿੱਚ ਰਹੂਗਾ।
ਕਾਟਨ ਦੇ ਵਿੱਚ ਰਹਿਣਗੇ ਇਹ ਵਾਲੇ ਸੂਟ, ਲੈਸਿਸ ਨਾਲ ਡਿਜ਼ਾਈਨ ਕੀਤਾ ਹੋਇਆ। ਦੁਪੱਟਾ ਮਲਮਲ ਕਾਟਨ ਦਾ ਰਹੇਗਾ, ਬਾਟਮ ਹਕੂਬਾ ਚਿਕਨ ਦੇ ਵਿੱਚ ਰਹੂਗੀ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਕਰਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।